ਲਓ ਵੀ ਗੋਰੇ ਰਕਸ਼ੇ ਚਲਾਉਂਦੇ ਦਿਸ ਜਾਣਗੇ ਤੁਹਾਨੂੰ downtown ਆਪਾਂ ਕਹੀਏ ਟੋਰਾਂਟੋ ਦੇ ਵਿੱਚ, ਠੀਕ ਆ।
The marvelous starving artist. I've been a long days and it's time to take out the garbage. I do the honors.
ਇੱਕ ਇੱਕ ਗੋਰਾ ਨਹੀਂ, ਤੇ ਇਧਰਲੇ ਪਾਸੇ ਦਿਖਾ ਕੇ ਤਾਂ ਗੋਰੇ ਉਹ ਬੀਬੀ ਵਿਚਾਲੇ ਫਸ ਗਈ, ਤੇ ਇਧਰਲੇ ਪਾਸੇ ਆਹ ਗੋਰਾ, ਠੀਕ ਆ।
And to be honest, yo, it's a cycle of flows I want it hold it make me vomit. Look, history sick as they say. I stuck
ਤੇ ਦੇਖ ਲਓ ਵੀ ਆਹ ਮਾਰੀ ਜਾਂਦਾ ਟੱਲਿਆਂ, ਕਹਿੰਦਾ ਟੱਲੀਆਂ ਵਜਾਉਂਦਾ ਜਾਊਂ।
Hey, I'm on my way to the view with design and school to decide your fate.
ਆਪਾਂ ਪੁੱਛਿਆ ਕਿੰਨੇ ਰੁਪਏ? ਮੇਰੀ ਗੱਲ ਸੁਣੀ ਜਸ਼ਨ, ਜਸ਼ਨ ਇਹਨੂੰ ਪੁੱਛਦਾ ਇਹਨੂੰ, ਉਹ ਪੁੱਛੀ ਕਿੰਨੇ ਰੁਪਏ ਲਊਗਾ ਜਾਣ ਦੇ, ਕਿੰਨੇ ਰੁਪਏ ਲੈਂਦੇ ਆ ਇਹ?
What's your assignment? Taking my time to find it. The scars and scars I started climbing. I'm going hard, throwing these bars all in alignment. You think it's just rhyming, but I'm a mind
hello, ਇਹ ਪੁੱਛੀ ਕਿੰਨੇ ਰੁਪਏ ਲੈਂਦਾ ਤੇਰਾ ਯਾਰ ਇਹ? ਇਹ ਅੰਗਰੇਜ਼ੀ ਮੈਨੂੰ ਘੱਟ ਆਉਂਦੀ ਹੈ, ਪਰ ਇਹੀ ਪੁੱਛ ਕੇ ਦੱਸੂਗਾ ਮੈਨੂੰ ਵੀ ਕਿੰਨੇ ਰੁਪਿਆਂ ਦਾ ਹੈਗਾ ਇਹ। ਇੱਕ ਲਾਇਆ ਭਾਈ। ਇਧਰਲੇ ਪਾਸੇ ਆਹ ਰੇੜੀਆਂ ਜਿਹੇ ਵਾਲੇ ਜਿਹੜੇ, ਇਹ ਬਹੁਤ ਪੈਸੇ ਬਣਾਉਂਦੇ ਆ ਬਾਈ। ਇਹਨਾਂ ਦਾ ਲੱਖ ਲੱਖ ਦੋ ਦੋ ਲੱਖ ਜਿਹੜਾ ਹੈਗਾ ਜਿਹੜਾ ਹੈਗਾ ਚੂਸੇ ਵੇਚ ਵੇਚ ਕੇ ਲੈ ਜਾਂਦੇ ਆ ਇਹ, ਠੀਕ ਆ। ਪਰ ਕਾਰਨ ਵੀ ਇੱਥੇ ਇਹਨਾਂ ਨੂੰ ਅਲਾਊਡ ਹੈ। ਤਿੰਨ ਕੁ ਰੇੜੀਆਂ, ਇੱਕ ਆਹ ਹੋ ਗਿਆ, ਇੱਕ ਦੂਜੀ ਰੇੜੀ, ਇੱਕ ਤੀਜੀ ਰੇੜੀ, ਠੀਕ ਆ। Flat rate agree to prior to trip ਇੱਕ U S D ਇੱਕ Canadian। ਕਿੰਨੇ ਰੁਪਿਆਂ ਦਾ
I found some new ground.
ਹੈ? ਹੈ ਵੀਹ ਡਾਲਰ। ਕਿੱਥੋਂ ਤੱਕ
One like two blocks.
ਹੈ? ਅੱਛਾ, ਦੋ ਬਲੋਕਾਂ ਦਾ ਵੀਹ ਡਾਲਰ। ਮੰਨ ਲਾ ਆਪਾਂ ਅੱਗੇ ਤੇਰਾਂ ਸੌ ਰੁਪਿਆ ਲੈ ਲੈਣਾ, ਤੇਰਾਂ ਸੌ ਰੁਪਿਆ ਲੈਂਦਾ ਬਾਈ ਜੇਕਰ ਇੱਥੋਂ ਕਿਲੋਮੀਟਰ ਦੋ ਬਲੋਕ ਹੀ, ਦੋ ਬਲੋਕ ਮੰਨ ਲਾ ਪੰਜ ਸੌ ਮੀਟਰ ਤੱਕ ਜਾਣ ਦਾ ਹਨਾ। ਉਹ ਫਿਰ ਮੈਂ ਕਿਹਾ ਵੀ ਦੇਖ ਲਓ ਮਹਿੰਗਾ ਬਹੁਤ ਆ ਰਕਸ਼ਾ ਭਰਾ ਮੇਰਾ, ਇਹਦੇ ਨਾਲੋਂ ਚੰਗਾ ਤੁਰ ਕੇ ਜਾਣਾ ਚੰਗਾ ਹਨਾ। ਸੋ ਇਧਰੋਂ ਆਹੀ ਚੀਜ਼ਾਂ ਆ, ਉਹੀ ਰੋਜਰ ਸੈਂਟਰ ਆ ਜਿੱਥੇ ਚਮਕੀਲੇ ਨੇ ਸ਼ੋਅ ਲਾਇਆ ਸੀ ਬਾਈ। ਉਸ ਤੋਂ ਬਾਅਦ ਜਿਹੜਾ ਹੈਗਾ ਉਹਦਾ ਇੰਡੀਆ ਜਾਣ ਤੋਂ ਬਾਅਦ ਉਹਦਾ ਕਤਲ ਹੋ ਗਿਆ ਸੀ, ਅੱਸੀਵੇਂ ਦਹਾਕੇ ਚ ਲਾਇਆ ਸੀਗਾ। ਆ ਦਲਜੀਤ ਵਾਲੀ ਮੂਵੀ 'ਚ ਦਿਖਾਇਆ, ਲੋਕ ਕੋਟ ਵੀ ਪਾਈ ਫਿਰਦੇ ਆ, ਠੀਕ ਆ। ਇਹ ਬੀਬੀਆਂ ਕੱਢਦੀਆਂ ਧੂਆਂ ਕਹਿੰਦੇ ਬਈ, ਠੀਕ ਆ, ਇਹਨੂੰ ਕਹਿੰਦੇ ਆ ਪਫ। ਤੇ ਦੂਜੀ ਬੀਬੀ ਚੱਕੀ ਫਿਰਦਾ ਜਵਾਕ। ਇਧਰਲੇ ਪਾਸੇ ਜਿਹੜਾ ਸਟੂਡੈਂਟ ਬੈਠੇ ਆ ਟਾਹਲੀ ਥੱਲੇ। ਓਏ ਦਰਖਤ ਇੱਥੇ ਯਾਰ ਹੁਣ ਬਹੁਤ ਪੱਤੇ ਕੱਢ ਲਏ, ਨਹੀਂ ਤਾਂ ਵਿੱਦਿਆ ਪੜ੍ਹਾਈ ਦੇ ਬੂਟੇ ਬਾਹਲੇ ਸੀ, ਪਰ ਇੱਥੇ ਹੁਣ ਚੌੜੇ ਪੱਤਿਆਂ ਵਾਲੇ ਵੀ ਆ ਗਏ। ਕਾਰਨ ਹੁਣ ਸਮਰ ਆ ਗਈ ਹੈਨਾ, ਗਰਮੀ ਆ ਗਈ ਮਤਲਬ। ਤੇ ਇੱਧਰ ਨੂੰ ਜਿਹੜਾ ਹੈਗਾ ਬੰਦਾ ਸੋਚਦਾ ਵੀ ਇਹਦੇ ਉੱਤੇ ਚੜ੍ਹ ਕੇ ਅੱਗੇ ਅੱਧਿਆਂ ਨੂੰ ਤਾਂ ਜਿੰਨਾ ਚਿਰ ਬੰਦਾ ਆਹ ਟਾਵਰਾਂ ਦਿਖਾਵੇ ਐ ਯਕੀਨ ਨਹੀਂ ਹੁੰਦਾ ਵੀ ਕੈਨੇਡਾ ਆਏ ਆ ਹਨਾ। ਸੋ ਭਰਾਵੋ ਇਦਾਂ ਹੈਗਾ, ਮੰਨ ਲਓ ਦੁਨੀਆ ਦੇ ਵਿੱਚ ਯਾਰ ਸਾਰੀ ਦੇ ਸੇਮ ਸੇਮ ਜਿਹੀ ਕੰਮ ਹੈ। ਆਹ ਦਿਖਾ ਦੇ ਤੁਹਾਨੂੰ ਕੀ ਆ ਮੱਛੀਆਂ ਜੀਆਂ। ਇਹ ਦੁਬਈ ਵਾਲੇ ਮੈਨੂੰ ਹੁਣ ਪਤਾ ਲੱਗਾ ਕਾਮਯਾਬ ਵੱਧ ਕਿਉਂ ਹੋਇਆ, ਉਹਨਾਂ ਨੇ ਉਦੋਂ ਵੀ ਉੱਚੀਆਂ ਬਿਲਡਿੰਗਾਂ ਪਾ ਦਿੱਤੀਆਂ ਵੀ ਤੁਰੇ ਫਿਰੋ ਦੁਨੀਆ 'ਚ, ਠੀਕ ਹੈ। ਤੇ ਇਹਦੇ ਉੱਤੇ ਦਿਨੇ ਦਾ ਕੁਛ ਨਹੀਂ ਹੁੰਦਾ, ਰਾਤ ਨੂੰ ਇਹ ਚਾਰ ਰੰਗਾ ਬਣ ਜਾਂਦਾ, ਹਰਾ, ਚਿੱਟਾ, ਆ ਨੀਲਾ ਤੇ ਇੱਕ ਘੱਟ ਹਰਾ ਹਨਾ। ਤੇ ਆਹ ਕਬੂਤਰ ਦੇਖੋ ਤੇਰਾ ਯਾਰ ਉੱਡਦੇ, ਬੱਲੇ ਬੱਲੇ ਬੱਲੇ, ਲੈ ਗਿਆ ਬਈ ਨੰਬਰ ਸਾਰੇ। ਤੇ ਸਾਈਕਲ ਤੁਹਾਨੂੰ ਜੇ ਚਲਾਉਣਾ ਆਉਂਦਾ ਥੋੜੇ ਲੱਤਾਂ 'ਚ ਦਮ ਆ ਵੀਰੇ, ਦੁਨੀਆ 'ਚ ਸਭ ਥਾਂ ਤੁਹਾਨੂੰ ਸਾਈਕਲ ਮਿਲ ਹੀ ਜਾਣਾ, ਠੀਕ ਹੈ। ਉਧਰਲੇ ਪਾਸੇ ਰਕਸ਼ੇ ਚਲਾਈ ਜਾਂਦੇ ਆ। ਇੱਕ ਗੱਲ ਹੈਗਾ ਜਿਹੜਾ ਮਲਟੀ ਕਲਚਰ ਕਮਿਊਨਿਟੀ ਹੈ, ਤੁਹਾਨੂੰ ਕਿਤੇ ਵੀ ਜਾਓਗੇ ਰਿਸੈਪਸ਼ਨ ਤੇ ਜਾਂ ਆ ਫਰੰਟ ਡੈਸਕ ਤੇ ਤੁਹਾਨੂੰ ਹਰ ਕਮਿਊਨਿਟੀ ਦੇ ਜਿਹੜੇ ਹੈਗੇ ਆ ਬੰਦੇ ਮਿਲ ਜਾਣਗੇ ਜਿਹੜਾ ਆਪਾਂ ਸਰਵ ਕਰਦੇ, ਠੀਕ ਹੈ। ਹੁਣ ਅਮਰੀਕਨ ਆ ਚਾਹੇ ਕੁੜੀ ਇੰਡੀਅਨ ਆ ਹਨਾ, ਸੀਐਨ ਟਾਵਰ ਦੇ welcome ਤੇ ਵੀ। ਸੋ ਲੋਕ ਹਜੇ ਲਾਈਨ 'ਚ ਲੱਗੇ ਹੋਏ ਆ ਵੀ ਆਪਾਂ ਤਾਂ ਚੜ੍ਹ ਕੇ ਆਉਣਾ। ਫਿਲਹਾਲ ਦੀ ਘੜੀ ਆਪਾਂ ਇੱਥੇ ਦੇ ਕੇ ਵਿਰਾਮ, ਤੇ ਤੁਸੀਂ ਵੀ ਪਾਓ ਪੱਠੇ ਪੁੱਠੇ ਤੇ ਦੇਖੋ ਕੈਨੇਡਾ ਨੂੰ ਭਾਈ। ਵੈਸੇ ਇਦਾਂ ਦਾ ਹੈਗਾ ਕੈਨੇਡਾ, ਜਿਵੇਂ ਤੁਸੀਂ ਦੇਖ ਸਕਦੇ ਹੋ ਬਾਈ, ਠੀਕ ਆ। ਇਹਨਾਂ ਦੀ ਮੇਨ ਖੇਡ ਹੈਗੀ ਆ ਆਈਸ ਹਾਕੀ, ਤੇ ਇਹਨੂੰ ਜੇ ਆਪਣੇ ਕ੍ਰਿਕਟ ਦੇਖਦੇ ਆ ਤੇ ਉਵੇਂ ਲੋਕ ਇਹਨੂੰ ਦੇਖਦੇ ਆ, ਜਾਂ ਆਹ ਜਿਹੜੀ ਹੁੰਦੀ ਆ ਬੇਸਬਾਲ ਜੀ, ਹਨਾ।